ਕਦੇ ਸੋਚਿਆ ਹੈ ਕਿ ਵੱਡੇ ਮਸ਼ਹੂਰ ਪ੍ਰਾਈਵੇਟ ਸਕੂਲਾਂ ਵਿੱਚ ਦਾਖਲਾ ਅਮ ਸ਼ਾਇਦ ਥੋੜਾ ਸੌਖਾ ਹੋ ਜਾਵੇ, ਖਾਸ ਕਰਕੇ ਉਹਨਾਂ ਪਰਿਵਾਰਾਂ ਲਈ ਜਿਨ੍ਹਾਂ ਦੀ ਆਮਦਨ ਥੋੜੀ ਘੱਟ ਹੈ?
ਹੂੰ।
ਪੰਜਾਬ ਸਰਕਾਰ ਨੇ ਨਾ ਹਾਲ ਹੀ ਵਿੱਚ ਇੱਕ ਵੱਡਾ ਐਲਾਨ ਕੀਤਾ ਹੈ। ਹੁਣ ਤੋਂ ਨਿੱਜੀ ਸਕੂਲਾਂ ਵਿੱਚ ਅ ਪੱਚੀ ਪਰਸੈਂਟ ਸੀਟਾਂ ਕੁਝ ਖਾਸ ਵਰਗਾਂ ਲਈ ਰਾਖਵੀਆਂ ਰੱਖਣੀਆਂ ਪੈਣਗੀਆਂ।
ਹਾਂਜੀ, ਇਹ ਬਹੁਤ ਅਹਿਮ ਕਦਮ ਹੈ। ਇਹ ਅਸਲ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਇੱਕ ਤਾਜ਼ਾ ਫੈਸਲਾ ਆਇਆ ਹੈ, ਉਸ ਤੋਂ ਬਾਅਦ ਹੀ ਗੱਲ ਤੁਰੀ ਹੈ।
ਅੱਛਾ।
ਤੇ ਇਹ ਸਿੱਖਿਆ ਦੇ ਅਧਿਕਾਰ ਕਾਨੂੰਨ, ਜਿਹੜਾ R T E act ਦੋ ਹਜ਼ਾਰ ਨੌਂ ਦਾ ਹੈ, ਉਸ ਨੂੰ ਸਹੀ ਤਰੀਕੇ ਨਾਲ ਲਾਗੂ ਕਰਨ ਵੱਲ ਇੱਕ ਕਹਿ ਲਓ ਵੱਡਾ ਕਦਮ ਹੈ।
ਠੀਕ ਹੈ।
ਤਾਂ ਅੱਜ ਆਪਾਂ ਇਸ ਪੂਰੇ ਮਾਮਲੇ ਨੂੰ ਨਾ ਥੋੜਾ ਖੋਲ ਕੇ ਸਮਝਾਂਗੇ। ਇਹ ਨਵਾਂ ਨਿਯਮ ਹੈ ਕੀ, ਕਿਹੜੇ ਸਕੂਲਾਂ ਤੇ ਲਾਗੂ ਹੋਵੇਗਾ, ਕਿਹੜੇ ਬੱਚਿਆਂ ਨੂੰ ਇਸ ਦਾ ਫਾਇਦਾ ਮਿਲ ਸਕਦਾ ਹੈ ਤੇ ਮਾਪਿਆਂ ਨੂੰ ਕੀ ਕਰਨਾ ਚਾਹੀਦਾ ਹੈ।
ਹਾਂਜੀ, ਰੱਖਣੇ ਚਾਹੀਦੇ ਨੇ। ਚਲੋ ਫਿਰ ਸ਼ੁਰੂ ਕਰੀਏ ਇਸ ਤੇ ਗੱਲਬਾਤ। ਸਭ ਤੋਂ ਪਹਿਲਾਂ ਤਾਂ ਇਹੀ ਦੱਸੋ, ਜੇ ਬਿਲਕੁਲ ਸੌਖੇ ਸ਼ਬਦਾਂ ਵਿੱਚ ਸਮਝਣਾ ਹੋਵੇ ਤਾਂ ਇਹ ਨਵਾਂ ਨਿਯਮ ਹੈ ਕੀ?
ਵੇਖੋ, ਬਿਲਕੁਲ ਸੌਖਾ ਹੈ। ਪੰਜਾਬ ਦੇ ਜਿੰਨੇ ਵੀ ਪ੍ਰਾਈਵੇਟ ਸਕੂਲ ਨੇ, ਪਰ ਉਹ ਵਾਲੇ ਜਿਹੜੇ ਸਰਕਾਰ ਤੋਂ ਕੋਈ ਮਦਦ, ਮਤਲਬ ਪੈਸਾ ਨਹੀਂ ਲੈਂਦੇ।
ਅੱਛਾ, ਜਿਨ੍ਹਾਂ ਨੂੰ ਅਨਏਡਡ ਕਹਿੰਦੇ ਨੇ।
ਹਾਂਜੀ, ਬਿਲਕੁਲ। ਉਹਨਾਂ ਸਕੂਲਾਂ ਨੂੰ ਆਪਣੀ ਸਭ ਤੋਂ ਛੋਟੀ ਕਲਾਸ, ਮਤਲਬ ਜਿੱਥੋਂ ਦਾਖਲਾ ਸ਼ੁਰੂ ਕਰਦੇ ਨੇ, ਚਾਹੇ ਉਹ ਨਰਸਰੀ ਹੋਵੇ, ਐਲਕੇਜੀ ਹੋਵੇ ਜਾਂ ਪਹਿਲੀ ਜਮਾਤ, ਉਸ ਦੀਆਂ ਜਿੰਨੀਆਂ ਵੀ ਕੁੱਲ ਸੀਟਾਂ ਨੇ, ਉਹਨਾਂ ਦਾ ਪੱਚੀ ਫੀਸਦੀ, ਯਾਨੀ ਚੌਥਾ ਹਿੱਸਾ ਉਹਨਾਂ ਬੱਚਿਆਂ ਲਈ ਰੱਖਣਾ ਪਵੇਗਾ ਜੋ ਆਰਥਿਕ ਤੌਰ ਤੇ ਕਮਜ਼ੋਰ ਨੇ, ਯਾਨੀ E W S, ਜਾਂ ਫਿਰ ਦੂਜੇ ਪਛੜੇ ਵਰਗਾਂ ਜਿਵੇਂ S C, B C ਤੋਂ ਆਉਂਦੇ ਨੇ।
ਹੂੰ ਠੀਕ ਹੈ। ਤਾਂ ਕੀ ਇਹ ਹਰ ਇੱਕ ਪ੍ਰਾਈਵੇਟ ਸਕੂਲ ਤੇ ਲਾਗੂ ਹੋਵੇਗਾ, ਸਾਰੇ ਦੇ ਸਾਰੇ?
ਨਹੀਂ ਨਹੀਂ, ਇੱਥੇ ਇੱਕ ਥੋੜਾ ਜਿਹਾ ਪੇਚ ਹੈ। ਇਹ ਸਿਰਫ ਉਹਨਾਂ ਨਿੱਜੀ ਸਕੂਲਾਂ ਤੇ ਲਾਗੂ ਹੈ ਜਿਹੜੇ ਸਰਕਾਰ ਤੋਂ ਪੈਸਾ ਨਹੀਂ ਲੈਂਦੇ। ਪਰ ਇੱਕ ਹੋਰ ਗੱਲ।
ਹਾਂਜੀ।
ਜਿਹੜੇ ਸਕੂਲ ਘੱਟ ਗਿਣਤੀ ਸੰਸਥਾਵਾਂ ਚਲਾਉਂਦੀਆਂ ਨੇ, ਮਤਲਬ ਮਾਈਨੋਰਿਟੀ ਇੰਸਟੀਟਿਊਸ਼ਨਸ, ਜਿਵੇਂ ਕੋਈ ਧਾਰਮਿਕ ਘੱਟ ਗਿਣਤੀ ਦਾ ਸਕੂਲ ਹੋਵੇ, ਉਹ ਇਸ ਨਿਯਮ ਦੇ ਦਾਇਰੇ ਤੋਂ ਬਾਹਰ ਨੇ।
ਅੱਛਾ, ਮਤਲਬ ਕੋਈ ਉਦਾਹਰਣ ਦੇ ਕੇ ਸਮਝਾਓਗੇ? ਜਿਵੇਂ ਮੰਨ ਲਓ ਮੋਹਾਲੀ ਦਾ ਡੀਪੀਐਸ ਸਕੂਲ ਹੈ ਜਾਂ ਲੁਧਿਆਣੇ ਦਾ ਡੀਏਵੀ ਸਕੂਲ, ਇਹਨਾਂ ਤੇ ਲਾਗੂ ਹੋਵੇਗਾ?
ਹਾਂ, ਪੂਰੀ ਸੰਭਾਵਨਾ ਹੈ ਕਿ ਇਹਨਾਂ ਤੇ ਲਾਗੂ ਹੋਵੇਗਾ, ਬਸ਼ਰਤੇ ਇਹ ਘੱਟ ਗਿਣਤੀ ਸੰਸਥਾਵਾਂ ਨਾ ਹੋਣ। ਪਰ ਜਿਵੇਂ ਤੁਸੀਂ ਗੱਲ ਕਰ ਲਓ ਲੁਧਿਆਣੇ ਦੇ ਸੇਕਰਡ ਹਾਰਟ ਸਕੂਲ ਦੀ ਜਾਂ ਬਠਿੰਡੇ ਦਾ ਸੈਂਟ ਜੋਜ਼ਫ ਸਕੂਲ, ਇਹ ਈਸਾਈ ਘੱਟ ਗਿਣਤੀ ਸੰਸਥਾਵਾਂ ਨੇ, ਤਾਂ ਇਹਨਾਂ ਤੇ ਇਹ ਪੱਚੀ ਪਰਸੈਂਟ ਵਾਲਾ ਰਾਖਵਾਂਕਰਨ ਲਾਗੂ ਨਹੀਂ ਹੋਵੇਗਾ।
ਹਾਂਜੀ ਹਾਂਜੀ ਹੂੰ। ਓਕੇ, ਠੀਕ ਹੈ। ਇਹ ਗੱਲ ਤਾਂ ਹੁਣ ਸਾਫ਼ ਹੋ ਗਈ। ਅੱਗੇ ਵਧਦੇ ਹਾਂ। ਇਹ ਦੱਸੋ ਕਿ ਫਿਰ ਇਸ ਪੱਚੀ ਪਰਸੈਂਟ ਕੋਟੇ ਦਾ ਫਾਇਦਾ ਕਿਹੜੇ-ਕਿਹੜੇ ਵਿਦਿਆਰਥੀਆਂ ਨੂੰ ਮਿਲੇਗਾ? ਕੌਣ-ਕੌਣ ਯੋਗ ਹੈ?
ਦੇਖੋ ਜੀ, ਇਸ ਵਿੱਚ ਨਾ ਮੁੱਖ ਤੌਰ ਤੇ ਪੰਜ ਤਰ੍ਹਾਂ ਦੇ ਵਰਗ ਆਉਂਦੇ ਨੇ। ਪਹਿਲਾ ਤਾਂ ਹੈਗਾ ਆਰਥਿਕ ਤੌਰ ਤੇ ਕਮਜ਼ੋਰ ਵਰਗ, ਯਾਨੀ E W S। ਇਹ ਉਹ ਪਰਿਵਾਰ ਨੇ ਜਿਨ੍ਹਾਂ ਦੀ ਸਾਲ ਦੀ ਕਮਾਈ ਅੱਠ ਲੱਖ ਰੁਪਏ ਤੋਂ ਘੱਟ ਹੈ। ਇਸ ਦੇ ਲਈ ਇਨਕਮ ਸਰਟੀਫਿਕੇਟ ਲੱਗੇਗਾ।
ਠੀਕ।
ਦੂਜਾ, ਅਨੁਸੂਚਿਤ ਜਾਤੀ ਯਾਨੀ S C ਦੇ ਬੱਚੇ।
ਇਹਨਾਂ ਲਈ ਆਮਦਨ ਦੀ ਕੋਈ ਸ਼ਰਤ ਨਹੀਂ ਰੱਖੀ ਗਈ, ਪਰ ਹਾਂ, ਜਾਤ ਦਾ ਸਰਟੀਫਿਕੇਟ, ਕਾਸਟ ਸਰਟੀਫਿਕੇਟ, ਉਹ ਜ਼ਰੂਰੀ ਹੈ।
ਹੂੰ।
ਤੀਜਾ, ਪਛੜੀਆਂ ਸ਼੍ਰੇਣੀਆਂ, ਯਾਨੀ B C ਜਾਂ O B C, ਪਰ ਇਹਨਾਂ ਵਿੱਚ ਸਿਰਫ ਉਹ ਪਰਿਵਾਰ ਆਉਣਗੇ ਜਿਹੜੇ ਗੈਰ ਕਰੀਮੀ ਲੇਅਰ ਵਿੱਚ ਨੇ। ਆਮ ਤੌਰ ਤੇ ਇਹ ਵੀ ਉਹੀ ਨੇ ਜਿਨ੍ਹਾਂ ਦੀ ਆਮਦਨ ਅੱਠ ਲੱਖ ਤੋਂ ਘੱਟ ਹੁੰਦੀ ਹੈ। ਇਹਨਾਂ ਨੂੰ ਜਾਤੀ ਤੇ ਆਮਦਨ ਦੋਵੇਂ ਸਰਟੀਫਿਕੇਟ ਦਿਖਾਣੇ ਪੈਣਗੇ।
ਓਕੇ।
ਚੌਥਾ ਵਰਗ ਹੈ ਜੰਗੀ ਵਿਧਵਾਵਾਂ ਦੇ ਬੱਚੇ, children of war widows, ਤੇ ਪੰਜਵਾਂ ਬੇਸਹਾਰਾ ਮਾਪਿਆਂ ਦੇ ਬੱਚੇ, ਯਾਨੀ ਚਿਲਡਰਨ ਆਫ ਡੈਸਟੀਟਿਊਟ ਪੇਰੈਂਟਸ।
ਵਾਹ, ਮਤਲਬ ਕਾਫੀ ਸਾਰੇ ਵਰਗਾਂ ਨੂੰ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਚੰਗੀ ਗੱਲ ਹੈ। ਪਰ ਅਮ, ਦਾਖਲਾ ਮਿਲੂਗਾ ਕਿਵੇਂ? ਕੀ ਕੋਈ ਖਾਸ ਤਰੀਕਾ ਹੈ, ਕੋਈ ਪ੍ਰਕਿਰਿਆ?
ਹਾਂ, ਇਸ ਵਿੱਚ ਨਾ ਇੱਕ ਬਹੁਤ ਜ਼ਰੂਰੀ ਗੱਲ ਦਾ ਧਿਆਨ ਰੱਖਿਆ ਗਿਆ ਹੈ। ਉਹ ਹੈ ਸਕੂਲ ਤੋਂ ਘਰ ਦੀ ਦੂਰੀ। ਮਤਲਬ ਜਿਹੜੇ ਬੱਚੇ ਸਕੂਲ ਦੇ ਜ਼ਿਆਦਾ ਨੇੜੇ ਰਹਿੰਦੇ ਨੇ, ਉਹਨਾਂ ਨੂੰ ਪਹਿਲ ਦਿੱਤੀ ਜਾਵੇਗੀ।
ਅੱਛਾ, ਨੇੜਤਾ ਦੇ ਆਧਾਰ ਤੇ।
ਹਾਂਜੀ, ਇਸ ਦੇ ਲਈ ਨਾ ਤਿੰਨ ਸਟੈਪ ਬਣਾਏ ਨੇ। ਪਹਿਲੀ ਪਹਿਲ ਉਹਨਾਂ ਬੱਚਿਆਂ ਨੂੰ ਮਿਲੇਗੀ ਜਿਹੜੇ ਸਕੂਲ ਦੇ ਇੱਕ ਕਿਲੋਮੀਟਰ ਦੇ ਘੇਰੇ ਅੰਦਰ ਰਹਿੰਦੇ ਨੇ।
ਓਕੇ।
ਜੇ ਇੱਕ ਕਿਲੋਮੀਟਰ ਵਾਲਿਆਂ ਤੋਂ ਬਾਅਦ ਵੀ ਸੀਟਾਂ ਖਾਲੀ ਰਹਿ ਗਈਆਂ, ਤਾਂ ਫਿਰ ਦੂਜੀ ਪਹਿਲ ਤਿੰਨ ਕਿਲੋਮੀਟਰ ਦੇ ਘੇਰੇ ਵਾਲੇ ਬੱਚਿਆਂ ਨੂੰ ਦਿੱਤੀ ਜਾਵੇਗੀ।
ਠੀਕ।
ਤੇ ਜੇਕਰ ਮੰਨ ਲਓ ਫਿਰ ਵੀ ਸੀਟਾਂ ਬਚ ਗਈਆਂ, ਤਾਂ ਤੀਜੀ ਪਹਿਲ ਛੇ ਕਿਲੋਮੀਟਰ ਦੇ ਘੇਰੇ ਤੱਕ ਰਹਿਣ ਵਾਲੇ ਬੱਚਿਆਂ ਨੂੰ ਮਿਲੇਗੀ।
ਅੱਛਾ, ਤਾਂ ਮਤਲਬ ਜੇ ਸਮਝ ਲਈਏ ਪਟਿਆਲੇ ਦੇ ਕਿਸੇ ਵੱਡੇ ਸਕੂਲ ਵਿੱਚ ਪੱਚੀ ਸੀਟਾਂ ਇਸ ਕੋਟੇ ਦੀਆਂ ਨੇ ਤੇ ਅਰਜ਼ੀਆਂ ਆ ਗਈਆਂ ਤੀਹ ਯੋਗ ਬੱਚਿਆਂ ਦੀਆਂ, ਤਾਂ ਪਹਿਲਾਂ ਦੇਖਿਆ ਜਾਵੇਗਾ ਕਿ ਇੱਕ ਕਿਲੋਮੀਟਰ ਦੇ ਅੰਦਰ ਕਿੰਨੇ ਰਹਿੰਦੇ ਨੇ, ਉਹਨਾਂ ਨੂੰ ਸੀਟਾਂ ਮਿਲਣਗੀਆਂ।
ਹਾਂਜੀ।
ਫਿਰ ਬਾਕੀ ਸੀਟਾਂ ਲਈ ਤਿੰਨ ਕਿਲੋਮੀਟਰ ਵਾਲਿਆਂ ਦਾ ਨੰਬਰ ਆਵੇਗਾ ਤੇ ਫਿਰ ਛੇ ਕਿਲੋਮੀਟਰ ਵਾਲਿਆਂ ਦਾ।
ਬਿਲਕੁਲ ਸਹੀ ਸਮਝੇ ਤੁਸੀਂ, ਇਸੇ ਤਰ੍ਹਾਂ ਹੋਵੇਗਾ।
ਥੋੜਾ ਰੁਕ ਕੇ ਇੱਥੇ ਮੈਂ ਆਪਣੇ ਸੁਣਨ ਵਾਲਿਆਂ ਨੂੰ ਵੀ ਪੁੱਛਣਾ ਚਾਹਾਂਗੀ, ਤੁਹਾਡਾ ਕੀ ਵਿਚਾਰ ਹੈ ਇਸ ਫੈਸਲੇ ਬਾਰੇ? ਕੀ ਤੁਹਾਨੂੰ ਲੱਗਦਾ ਹੈ ਕਿ ਇਸ ਨਾਲ ਸੱਚਮੁੱਚ ਲੋੜਵੰਦ ਬੱਚਿਆਂ ਤੱਕ ਚੰਗੀ ਸਿੱਖਿਆ ਪਹੁੰਚ ਸਕੇਗੀ?
ਹੁਣ ਇੱਕ ਹੋਰ ਬਹੁਤ ਬਹੁਤ ਜ਼ਰੂਰੀ ਗੱਲ ਦੱਸਦਾ, ਸ਼ਾਇਦ ਸਭ ਤੋਂ ਅਹਿਮ ਮਾਪਿਆਂ ਲਈ।
ਹਾਂਜੀ, ਦੱਸੋ।
ਜਿਹੜੇ ਬੱਚਿਆਂ ਦਾ ਦਾਖਲਾ ਇਸ ਪੱਚੀ ਪ੍ਰਤੀਸ਼ਤ ਕੋਟੇ ਦੇ ਤਹਿਤ ਹੋਵੇਗਾ ਨਾ, ਉਹਨਾਂ ਦੇ ਮਾਪਿਆਂ ਨੂੰ ਸਕੂਲ ਦੀ ਕੋਈ ਵੀ ਫੀਸ, ਮਤਲਬ ਟਿਊਸ਼ਨ ਫੀਸ ਜਾਂ ਹੋਰ ਕੋਈ ਲਾਜ਼ਮੀ ਖਰਚਾ ਨਹੀਂ ਦੇਣਾ ਪਵੇਗਾ।
ਸੱਚੀ? ਕੋਈ ਫੀਸ ਨਹੀਂ? ਇਹ ਤਾਂ ਬਹੁਤ ਹੀ ਵੱਡੀ ਰਾਹਤ ਦੀ ਗੱਲ ਹੈ। ਫਿਰ ਫਿਰ ਸਕੂਲ ਦਾ ਖਰਚਾ ਕਿਵੇਂ ਚੱਲੇਗਾ? ਉਹ ਕੌਣ ਦੇਵੇਗਾ?
ਹਾਂ, ਇਹ ਸਵਾਲ ਬਣਦਾ ਹੈ। ਇਸ ਦਾ ਜਵਾਬ ਹੈ ਕਿ ਪੰਜਾਬ ਸਰਕਾਰ ਇਹਨਾਂ ਸਕੂਲਾਂ ਨੂੰ ਹਰ ਇੱਕ ਦਾਖਲ ਹੋਏ ਬੱਚੇ ਪਿੱਛੇ ਮੁਆਵਜ਼ਾ ਦੇਵੇਗੀ, ਜਿਸ ਨੂੰ ਅੰਗਰੇਜ਼ੀ 'ਚ ਰੀਇੰਬਰਸਮੈਂਟ ਕਹਿੰਦੇ ਨੇ।
ਅੱਛਾ।
ਇਹ ਰਕਮ ਕਿੰਨੀ ਹੋਵੇਗੀ? ਇਹ ਹੋਵੇਗੀ ਜਾਂ ਤਾਂ ਉਸ ਸਕੂਲ ਦੀ ਅਸਲ ਫੀਸ ਜਾਂ ਫਿਰ ਸਰਕਾਰ ਵੱਲੋਂ ਇੱਕ ਔਸਤ ਖਰਚਾ ਤੈਅ ਕੀਤਾ ਜਾਵੇਗਾ ਪ੍ਰਤੀ ਵਿਦਿਆਰਥੀ। ਇਹਨਾਂ ਦੋਹਾਂ ਰਕਮਾਂ ਵਿੱਚੋਂ ਜਿਹੜੀ ਵੀ ਘੱਟ ਹੋਵੇਗੀ, ਉਹੀ ਸਰਕਾਰ ਵੱਲੋਂ ਸਕੂਲ ਨੂੰ ਮਿਲੇਗੀ।
ਹੂੰ, ਸਮਝ ਗਈ।
ਸਰਕਾਰ ਵੱਲੋਂ ਤੈਅ ਕੀਤੀ ਗਈ ਰਕਮ, ਖਾਸ ਕਰਕੇ ਜਿਹੜੇ ਬਹੁਤ ਵੱਡੇ ਸਕੂਲ ਨੇ, ਜਿੱਥੇ ਸਹੂਲਤਾਂ ਜ਼ਿਆਦਾ ਨੇ, ਫੀਸਾਂ ਜ਼ਿਆਦਾ ਨੇ, ਕੀ ਉਹਨਾਂ ਦੇ ਅਸਲ ਖਰਚਿਆਂ ਨੂੰ ਪੂਰਾ ਕਰ ਸਕੇਗੀ ਜਾਂ ਨਹੀਂ?
ਇਹ ਇੱਕ ਅਹਿਮ ਨੁਕਤਾ ਰਹੇਗਾ।
ਹਾਂ, ਇਹ ਤਾਂ ਹੈ। ਅੱਛਾ, ਇੱਕ ਹੋਰ ਗੱਲ ਮੇਰੇ ਮਨ ਵਿੱਚ ਆ ਰਹੀ ਹੈ। ਇਹ ਨਿਯਮ ਤਾਂ ਤੁਸੀਂ ਦੱਸਿਆ ਕਿ R T E act ਦੋ ਹਜ਼ਾਰ ਨੌਂ ਦਾ ਹਿੱਸਾ ਹੈ, ਮਤਲਬ ਕਾਫੀ ਪੁਰਾਣਾ ਹੈ। ਫਿਰ ਇਸ ਨੂੰ ਲਾਗੂ ਕਰਨ ਵਿੱਚ ਇੰਨੇ ਸਾਲ ਕਿਉਂ ਲੱਗ ਗਏ? ਹੁਣ ਅਚਾਨਕ ਇਸ ਤੇ ਇੰਨਾ ਜ਼ੋਰ ਕਿਉਂ ਦਿੱਤਾ ਜਾ ਰਿਹਾ ਹੈ?
ਹਾਂ, ਇਹ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਦੇਖੋ, ਦਰਅਸਲ ਪੰਜਾਬ ਦੇ ਜਿਹੜੇ ਸਿੱਖਿਆ ਨਿਯਮ ਸੀ ਨਾ, ਉਹਨਾਂ ਵਿੱਚ ਇੱਕ ਧਾਰਾ ਸੀ, ਰੂਲ ਸੱਤ ਚਾਰ।
ਹੂੰ। ਰੂਲ ਸੱਤ ਚਾਰ।
ਹਾਂਜੀ, ਇਹ ਧਾਰਾ ਨਾ ਇੱਕ ਤਰ੍ਹਾਂ ਨਾਲ ਰਸਤੇ ਵਿੱਚ ਰੋੜਾ ਬਣੀ ਹੋਈ ਸੀ। ਇਹ ਸਕੂਲਾਂ ਨੂੰ ਕੁਝ ਖਾਸ ਹਾਲਾਤਾਂ ਵਿੱਚ ਇਸ ਪੱਚੀ ਪਰਸੈਂਟ ਵਾਲੇ ਰਾਖਵੇਂਕਰਨ ਤੋਂ ਛੂਟ ਲੈਣ ਦੀ ਇਜਾਜ਼ਤ ਦੇ ਦਿੰਦੀ ਸੀ, ਜਿਸ ਕਰਕੇ ਇਹ ਨਿਯਮ ਕਦੇ ਸਹੀ ਤਰੀਕੇ ਨਾਲ ਲਾਗੂ ਹੀ ਨਹੀਂ ਹੋ ਪਾਇਆ ਪੰਜਾਬ ਵਿੱਚ।
ਓਹ।
ਪਰ ਹੁਣ ਹਾਲ ਹੀ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਰੂਲ ਸੱਤ ਚਾਰ ਨੂੰ ਗੈਰ ਸੰਵਿਧਾਨਿਕ ਕਰਾਰ ਦੇ ਦਿੱਤਾ। ਕੋਰਟ ਨੇ ਕਿਹਾ ਕਿ ਇਹ ਧਾਰਾ R T E act ਦੀ ਮੂਲ ਭਾਵਨਾ ਦੇ ਹੀ ਖਿਲਾਫ ਹੈ।
ਅੱਛਾ।
ਤੇ ਇੱਥੇ ਗੱਲ ਬਹੁਤ ਦਿਲਚਸਪ ਹੋ ਜਾਂਦੀ ਹੈ। ਕੋਰਟ ਨੇ ਸਿਰਫ ਇਸ ਨੂੰ ਰੱਦ ਹੀ ਨਹੀਂ ਕੀਤਾ, ਸਗੋਂ ਸਰਕਾਰ ਨੂੰ ਸਖਤ ਹੁਕਮ ਦਿੱਤਾ ਹੈ ਕਿ ਆਉਣ ਵਾਲੇ ਸੈਸ਼ਨ, ਯਾਨੀ ਦੋ ਹਜ਼ਾਰ ਪੱਚੀ ਛੱਬੀ ਤੋਂ ਇਹ ਪੱਚੀ ਫੀਸਦੀ ਕੋਟਾ ਹਰ ਹਾਲਤ ਵਿੱਚ ਸਖਤੀ ਨਾਲ ਲਾਗੂ ਕੀਤਾ ਜਾਵੇ।
ਮਤਲਬ ਹੁਣ ਕੋਈ ਬਹਾਨਾ ਨਹੀਂ ਚੱਲੇਗਾ ਸਕੂਲਾਂ ਦਾ।
ਬਿਲਕੁਲ, ਇਸ ਫੈਸਲੇ ਨੇ ਸਾਲਾਂ ਤੋਂ ਲਟਕਦੀ ਆ ਰਹੀ ਇਸ ਗੱਲ ਨੂੰ ਲਾਗੂ ਕਰਨ ਲਈ ਇੱਕ ਪੱਕੀ ਤਾਰੀਖ ਦੇ ਦਿੱਤੀ ਹੈ।
ਠੀਕ ਹੈ, ਤਾਂ ਹੁਣ ਆਉਣੇ ਆ ਸਭ ਤੋਂ ਕੰਮ ਦੀ ਗੱਲ ਤੇ। ਜਿਹੜੇ ਮਾਪੇ ਇਸ ਕੋਟੇ ਲਈ ਯੋਗ ਹਨ, ਜਿਹੜੇ ਚਾਹੁੰਦੇ ਨੇ ਕਿ ਉਹਨਾਂ ਦਾ ਬੱਚਾ ਕਿਸੇ ਚੰਗੇ ਪ੍ਰਾਈਵੇਟ ਸਕੂਲ ਵਿੱਚ ਪੜ੍ਹੇ, ਉਹਨਾਂ ਨੂੰ ਹੁਣ ਕੀ ਕਰਨਾ ਚਾਹੀਦਾ ਹੈ? ਤੁਸੀਂ ਸ਼ੁਰੂ ਵਿੱਚ ਕਿਹਾ ਸੀ ਕਿ ਕੁਝ ਕਾਗਜ਼ਾਂ ਬਾਰੇ ਦੱਸੋਗੇ।
ਹਾਂਜੀ, ਬਿਲਕੁਲ। ਯੋਗ ਮਾਪਿਆਂ ਨੂੰ ਹੁਣ ਕੁਝ ਜ਼ਰੂਰੀ ਕਦਮ ਚੁੱਕਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਤਾਂ ਆਪਣੇ ਆਸ-ਪਾਸ, ਆਪਣੇ ਇਲਾਕੇ ਦੇ ਨੇੜੇ ਦੇ ਉਹਨਾਂ ਪ੍ਰਾਈਵੇਟ ਸਕੂਲਾਂ ਦੀ ਇੱਕ ਲਿਸਟ ਬਣਾ ਲੈਣ ਜਿਹੜੇ ਘੱਟ ਗਿਣਤੀ ਸੰਸਥਾ ਨਹੀਂ ਹਨ ਅਤੇ ਸਰਕਾਰ ਤੋਂ ਮਦਦ ਵੀ ਨਹੀਂ ਲੈਂਦੇ।
ਠੀਕ।
ਦੂਜਾ ਤੇ ਸਭ ਤੋਂ ਜ਼ਰੂਰੀ, ਆਪਣੇ ਕਾਗਜ਼ ਪੱਤਰ ਪੂਰੇ ਕਰਕੇ ਰੱਖਣ, ਜਿਵੇਂ ਕਿ ਆਮਦਨ ਦਾ ਸਰਟੀਫਿਕੇਟ, ਜੇ ਤੁਸੀਂ E W S ਜਾਂ B C O B C category ਵਿੱਚ ਅਪਲਾਈ ਕਰਨਾ ਹੈ, ਜਾਤੀ ਦਾ ਸਰਟੀਫਿਕੇਟ, ਜੇ ਤੁਸੀਂ S C ਜਾਂ B C O B C category ਵਿੱਚ ਅਪਲਾਈ ਕਰਨਾ ਹੈ।
ਹਾਂਜੀ।
ਅਤੇ ਤੀਜਾ, ਰਿਹਾਇਸ਼ ਦਾ ਪੱਕਾ ਸਬੂਤ, ਯਾਨੀ ਪ੍ਰੂਫ ਆਫ ਰੈਜ਼ੀਡੈਂਸ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਦਾਖਲਾ ਨੇੜਤਾ ਦੇ ਆਧਾਰ ਤੇ ਹੋਣਾ ਹੈ। ਇਸ ਲਈ ਕੋਈ ਵੀ ਸਰਕਾਰੀ ਦਸਤਾਵੇਜ਼ ਜਿਸ ਤੇ ਤੁਹਾਡਾ ਸਹੀ ਪਤਾ ਲਿਖਿਆ ਹੋਵੇ, ਜਿਵੇਂ ਆਧਾਰ ਕਾਰਡ, ਰਾਸ਼ਨ ਕਾਰਡ ਜਾਂ ਵੋਟਰ ਕਾਰਡ।
ਅੱਛਾ।
ਤੀਜਾ ਕਦਮ ਇਹ ਹੈ ਕਿ ਜਦੋਂ ਦੋ ਹਜ਼ਾਰ ਪੱਚੀ ਛੱਬੀ ਸੈਸ਼ਨ ਲਈ ਦਾਖਲੇ ਸ਼ੁਰੂ ਹੋਣ, ਆਮ ਤੌਰ ਤੇ ਸਰਦੀਆਂ ਵਿੱਚ ਫਾਰਮ ਨਿਕਲਦੇ ਨੇ, ਤਾਂ ਸਕੂਲ ਵਿੱਚ ਪਤਾ ਕਰਕੇ ਇਸ ਪੱਚੀ ਫੀਸਦੀ ਕੋਟੇ ਦੇ ਤਹਿਤ ਅਪਲਾਈ ਕਰਨਾ ਹੈ।
ਓਕੇ।
ਤੇ ਚੌਥੀ ਤੇ ਸਭ ਤੋਂ ਵੱਡੀ ਗੱਲ ਦਿਮਾਗ ਵਿੱਚ ਰੱਖਣੀ ਹੈ ਕਿ ਜੇ ਦਾਖਲਾ ਮਿਲ ਜਾਂਦਾ ਹੈ ਤਾਂ ਸਕੂਲ ਨੂੰ ਕੋਈ ਫੀਸ ਨਹੀਂ ਦੇਣੀ ਪਵੇਗੀ।
ਬਿਲਕੁਲ। ਮੇਰੇ ਖਿਆਲ ਨਾਲ ਇਹ ਵੀ ਜ਼ਰੂਰੀ ਹੈ ਕਿ ਮਾਪੇ ਸਕੂਲਾਂ ਵੱਲੋਂ ਜਾਂ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤੀਆਂ ਜਾਣ ਵਾਲੀਆਂ ਸੂਚਨਾਵਾਂ ਤੇ ਵੀ ਲਗਾਤਾਰ ਨਜ਼ਰ ਰੱਖਣ, ਤਾਂ ਕਿ ਕੋਈ ਮਹੱਤਵਪੂਰਨ ਤਰੀਕ ਨਾ ਲੰਘ ਜਾਵੇ।
ਹਾਂਜੀ, ਇਹ ਬਹੁਤ ਜ਼ਰੂਰੀ ਹੈ।
ਹਾਂ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਪੰਜਾਬ ਦੇ ਨਿੱਜੀ, ਗੈਰ ਸਹਾਇਤਾ ਪ੍ਰਾਪਤ ਅਤੇ ਗੈਰ ਘੱਟ ਗਿਣਤੀ ਸਕੂਲਾਂ ਵਿੱਚ ਹੁਣ ਦਾਖਲੇ ਦੀ ਪਹਿਲੀ ਕਲਾਸ ਵਿੱਚ ਪੱਚੀ ਫੀਸਦੀ ਸੀਟਾਂ E W S, S C, B C ਤੇ ਕੁਝ ਹੋਰ ਲੋੜਵੰਦ ਵਰਗਾਂ ਲਈ ਪੱਕੀਆਂ ਹੋ ਗਈਆਂ ਨੇ।
ਹਾਂਜੀ।
ਦਾਖਲਾ ਮਿਲੇਗਾ ਸਕੂਲ ਤੋਂ ਘਰ ਦੀ ਦੂਰੀ ਦੇ ਹਿਸਾਬ ਨਾਲ, ਨੇੜੇ ਵਾਲਿਆਂ ਨੂੰ ਪਹਿਲ ਮਿਲੇਗੀ ਤੇ ਸਭ ਤੋਂ ਵੱਡੀ ਗੱਲ, ਮਾਪਿਆਂ ਨੂੰ ਕੋਈ ਫੀਸ ਨਹੀਂ ਦੇਣੀ ਪਵੇਗੀ।
ਹਾਂ, ਇਹ ਕਦਮ ਸਿੱਖਿਆ ਦੇ ਖੇਤਰ ਵਿੱਚ ਬਰਾਬਰੀ ਲਿਆਉਣ ਲਈ ਇੱਕ ਬਹੁਤ ਵੱਡੀ ਕੋਸ਼ਿਸ਼ ਹੈ, ਪਰ ਅਸਲ ਸਵਾਲ ਜਾਂ ਕਹਿ ਲਓ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਦਾ ਲੰਬੇ ਸਮੇਂ ਵਿੱਚ ਕੀ ਅਸਰ ਹੋਵੇਗਾ।
ਹੂੰ
ਸਕੂਲਾਂ ਦੇ ਅੰਦਰ ਦੇ ਮਾਹੌਲ ਤੇ, ਪੜ੍ਹਾਈ ਦੀ ਕੁਆਲਿਟੀ ਤੇ ਅਤੇ ਸਮਾਜ ਦੇ ਵੱਖ-ਵੱਖ ਵਰਗਾਂ ਦੇ ਬੱਚਿਆਂ ਦੇ ਆਪਸੀ ਮੇਲ-ਜੋਲ ਤੇ। ਕੀ ਇਸ ਨਾਲ ਸੱਚਮੁੱਚ ਇੱਕ ਸਾਂਝਾਪਣ ਵਧੇਗਾ? ਇਹ ਵੇਖਣਾ ਬਹੁਤ ਦਿਲਚਸਪ ਹੋਵੇਗਾ।
ਬਿਲਕੁਲ ਸਹੀ ਕਿਹਾ। ਸੁਣਨ ਵਾਲਿਆਂ ਨੂੰ ਮੁਖਾਤਿਬ ਹੁੰਦੇ ਹੋਏ, ਇਸ ਪੂਰੇ ਮੁੱਦੇ ਤੇ ਤੁਸੀਂ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਸਾਨੂੰ ਹੇਠਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਇਹ ਜਾਣਕਾਰੀ ਤੁਹਾਨੂੰ ਕੰਮ ਦੀ ਲੱਗੀ, ਤੁਹਾਨੂੰ ਲੱਗਦਾ ਹੈ ਕਿ ਇਸ ਨਾਲ ਕਿਸੇ ਦਾ ਭਲਾ ਹੋ ਸਕਦਾ ਹੈ, ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ, ਖਾਸ ਕਰਕੇ ਉਹਨਾਂ ਮਾਪਿਆਂ ਨਾਲ ਜਿਨ੍ਹਾਂ ਨੂੰ ਇਸ ਦੀ ਲੋੜ ਹੋ ਸਕਦੀ ਹੈ।
ਹਾਂਜੀ, ਜ਼ਰੂਰ ਸ਼ੇਅਰ ਕਰਿਓ।
ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੀਂ ਜਾਣਕਾਰੀ, ਇੱਕ ਨਵੇਂ ਵਿਸ਼ੇ ਨਾਲ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।